ਉਹ ਕੀ ਹੋ ਗਿਆ ਲੋਕਾਂ ਨੂੰ ਗੁਰੂਓ? ਆ ਕੀ ਬਣ ਡਿਆ ਯਾਰ? ਵੇਖ ਲੋ, ਤੁਹਾਨੂੰ ਦੱਸਿਆ ਕੰਮ ਜ਼ਿਆਦਾ ਫੜ ਲੋ ਫੜ ਲੋ ਹੋਈ ਪਈ ਜੇ। ਦੋ ਪਾਰਟੀਆਂ ਉਹਨੂੰ ਭੱਜ ਗਈਆਂ, ਦੋ ਉਹਨੂੰ ਭੱਜ ਗਈਆਂ, ਇੱਕ ਆਹ ਕਿਹੜੇ ਆ ਓਏ, ਤੁਸੀਂ ਕਿੰਨਾ ਟੈਂਟ ਲਾ ਲਿਆ? ਇੱਥੇ ਵੀ ਲੱਗ ਗਏ ਟੈਂਟ ਲਾਏ। ਕੀ ਕਰਨਾ, ਕੀ ਕਹਿਣਾ ਨਾਲ ਭਰਾਵਾ, ਕੀ ਹੁੰਦਿਆ? ਇੱਧਰ ਵੀ ਟੈਂਟ ਲੱਗ ਗਏ ਪੈਲਸ 'ਚ। ਸਮਝ ਬਾਹਰ ਆ ਫਿਰਦਾ, ਪੈਲੀਆਂ 'ਚ ਵੜ ਗਏ ਲੋਕ ਸਾਡੀ, ਖੇਤਾਂ 'ਚ ਵੜ ਗਏ ਗੁਰੂਓ। ਉਹ ਖੇਤਾਂ 'ਚ ਵੜ ਗਏ ਕੋ ਬੰਦੇ ਸਾਡੇ। ਫਿਰ ਬਾਪੂ ਦਰਸ਼ਨ ਤੋਂ ਮੇਰਾ ਦਾਦਾ ਆਉਣ ਲੱਗਾ ਫਿਰ ਮਿਰਚ। ਯਾਰ ਆਹ ਕੀ ਕਰਨ ਦੇ ਲੋਕ ਸਾਡੇ ਖੇਤਾਂ 'ਚ ਵੜੇ ਫਿਰਦੇ, ਕੀ ਕਰੀਏ ਇਹਨਾਂ ਦਾ? ਬਹੁਤੀ ਅੱਤ ਮਚਾਈ ਯਾਰ ਇਹਨਾਂ ਨੇ। ਉਹ ਕਿਹੜੇ ਤੁਸੀਂ ਓਏ? ਓ ਓ ਭਾਊ, ਖੇਤਾਂ 'ਚ ਵੜੇ ਫਿਰਦੇ ਨਾ, ਗੰਨਾ ਨਹੀਂ ਭੰਨਣਾ ਸਾਡਾ। ਕਿਹੜਾ ਗੰਨਾ ਭੰਨਿਆ ਨਾ, ਅਸੀਂ ਬੜਾ ਕੋ ਭੰਨਦੇ ਹੁੰਦੇ ਜੇ। ਜਾਣ ਲੱਗਿਆ ਭਾਵੇਂ ਸਾਡੇ ਤੋਂ ਨਾ ਗੁੜ ਦੀ ਰੋੜੀ ਲੈ ਜਿਓ, ਤੇ ਗੰਨਾ ਵੀਹਾਂ ਗੰਨਿਆਂ ਤੋਂ ਇੱਕ ਗੁੜ ਦੀ ਰੋੜੀ ਬਣਦੀ ਜੇ, ਉਹ ਤੁਹਾਨੂੰ ਦੇ ਦਾਂਗੇ। ਪਰ ਜੇ ਗੰਨਾ ਗਏ ਨੇ ਭੰਨਿਆ ਤਾਂ ਫਿਰ ਅਸੀਂ ਬੜਾ ਕੋ ਭੰਨਦੇ ਹੁੰਦੇ ਜੇ। ਸਾਡੇ ਸੁਭਾਅ ਇਸ ਤਰ੍ਹਾਂ ਦੇ, ਹੁਣ ਲਾ ਲਓ ਹਿਸਾਬ ਸਾਡਾ ਸੁਭਾਅ ਕਿਹੋ ਜਿਹਾ। ਇੱਕ ਗੰਨਾ ਨਹੀਂ ਬਰਦਾਸ਼ਤ ਕਰ ਸਕਦੇ, ਤੇ ਗੁੜ ਦੀ ਰੋੜੀ ਦੇ ਦਾਂਗੇ ਜਿੱਦਣ ਅਸੀਂ ਗੁੜ ਕੱਢਾਂਗੇ, ਉਹ ਵੀਹਾਂ ਗੰਨਿਆਂ ਤੋਂ ਬਣਨੀ ਜੇ। ਕਰੀਏ ਕੀ, ਸਾਡੇ ਖੇਤਾਂ 'ਚ ਵੜੇ ਫਿਰਦੇ ਬੰਦੇ। ਮੈਂ ਤੁਹਾਨੂੰ ਵਾਰ-ਵਾਰ ਆਂਹਦਾ ਖੇਤਾਂ 'ਚ ਨਹੀਂ ਵੜਨਾ, ਤੂੰ ਕਿਹੜਾ ਭਾਊ? ਬੰਦੇ ਖੇਤਾਂ 'ਚ ਵੜ ਗਏ ਸਾਡੇ ਯਾਰ। ਪੱਠੇ ਖਰਾਬ ਕਰਦੇ ਸਾਰੇ ਇਹਨਾਂ ਨੇ। ਉਹ ਕਿਹਦੀ ਵਹੁਟੀ ਦੇ ਮੁੰਡੇ ਜੇ ਓਏ? ਪਹਿਲਾਂ ਮੈਨੂੰ ਦੱਸੋ ਸਹੀ ਮੜਾਇਆ ਕਰਾਂ, ਕਿਹਦੀ ਵਹੁਟੀ ਦਾ ਮੁੰਡਾ ਓਏ? ਫੇਰ ਵੜੀਂ ਸਾਡੇ ਖੇਤ 'ਚ, ਮੈਂ ਤੁਹਾਨੂੰ ਦੱਸਾਂ ਹੀ। ਸਾਡੇ ਸੁਭਾਅ ਦਾ ਨਹੀਂ ਪਤਾ ਬਣਨਾ ਇੱਥੇ ਕੀ ਬਣਦਾ ਹੁੰਦਾ ਮੁੜ ਕੇ। ਯਾਰ ਇਹ ਸਾਡੇ ਖੇਤ ਖਰਾਬ ਕਰੀ ਜਾਂਦੇ, ਕਰਨ ਕੀ ਡਏ ਯਾਰ ਇਹ ਬੰਦੇ? ਕੀ ਆਂਦਾ? ਕੀ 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 ਆਂਦਾ? ਉਹ ਪੁੱਛੋ ਆਂਦੇ ਕੀ ਓਏ? ਖੇਤਾਂ 'ਚ ਵੜ ਗਏ ਯਾਰ ਬੰਦੇ ਸਾਡੇ, ਪੱਠੇ ਖਰਾਬ ਕਰੀ ਜਾਂਦੇ, ਗੰਨਾ ਇਹ ਤੁਹਾਨੂੰ ਦੱਸਿਆ ਭੰਨਣ ਨਹੀਂ ਦੇਣਾ। ਕਮਾਦ ਦੇ ਬੂਟੇ ਪਿੱਛੇ ਸਾਡੇ ਫਿਰਦੇ ਥੋੜੇ ਬੰਦੇ। ਭਾਜੋ ਭਾਜੋ, ਦੌੜ ਜੋ ਦੌੜ ਜੋ।
ਉਹਨੂੰ ਕਹਿਣਾ ਜਦੋਂ ਗੁੜ ਕੱਢਾਂਗੇ ਦੇ ਦਾਂਗੇ ਤੁਹਾਨੂੰ, ਰੋੜੀ ਦੇ ਦਾਂਗੇ। ਗੰਨਾ ਇਹਨਾਂ ਭੰਨਿਆ ਫਿਰ ਵੇਖਦੇ ਰਹੋ, ਬੜੇ ਫਿਰਦੇ ਪਰਾਂ ਗੰਨੇ ਸਾਡੇ ਕਮਾਦ ਚ। ਇਹਨਾਂ ਕੀ ਛਾਂ ਛਾਂ ਲਾਈ ਇਹਨਾਂ ਨੇ, ਕੀ ਲਾਲਾ ਲਾਲਾ ਫੜਿਆ, ਫੜ ਲੋ ਫੜ ਲੋ ਲਾਈ ਆ। ਦੌੜ ਜੋ ਦੌੜ ਜੋ। ਨਹੀਂ ਓਏ, ਪਿੱਛੇ ਬੋਲੀ ਜਾਂਦੇ, ਕੀ ਬੋਲੀ ਜਾਂਦੇ? ਤੁਹਾਨੂੰ ਕਿਹਾ ਨਾ ਕਮਾਦ ਦੇ ਬੂਟੇ ਪਿੱਛੇ ਲੁਕੇ, ਪਿੱਛੇ ਦੇ ਬੰਨੇ ਨਹੀਂ ਬੋਲਣਾ। ਕੀ ਬੋਲੀ ਜਾਂਦੇ? ਗੰਨਾ ਨਹੀਂ ਭੰਨਣਾ ਤਾਂ ਮੈਂ ਦੱਸਣ ਡਿਆ ਜੀ। ਚਲ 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 ਦੌੜ ਜਾਓ। ਕੀ ਬੋਲੀ ਜਾਂਦੇ?
ਹਾਂਜੀ ਹਾਂਜੀ ਹਾਂਜੀ, ਬੋਲੋ, ਉੱਚੀ ਬੋਲੋ। ਕਿਆ ਸੁਣਨਾ? ਕੀ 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 ਸੁਣਿਆ ਨਹੀਂ ਜੀ? ਤੁਹਾਨੂੰ ਸੁਣਿਆ ਮੂਹਰਲਿਆਂ ਨੂੰ ਬੈਠਿਆਂ ਨੂੰ? ਇੱਕ ਬੰਦਾ ਭੇਜਦਾ, ਸਾਰੇ ਬੋਲ ਕੇ ਦੱਸ ਦਿਓ ਜਾਈ।
ਓਏ ਆਹ ਕਿਹੜੇ ਅੱਗੇ ਫੇਰ ਆ ਗਏ? ਉਹ ਭਾਊ ਧਿਆਨ ਨਾਲ, ਮੈਂ ਪਿਛਲਿਆਂ ਨੂੰ ਪੱਕੀ ਕਰ, ਸਾਡੇ ਕਮਾਦ ਚ ਨਹੀਂ ਕੋਈ ਵੜਨਾ ਚਾਹੀਦਾ। ਮੈਂ ਤੁਹਾਨੂੰ ਦੱਸਾਂ, ਤੁਸੀਂ ਉਧਰ ਨੂੰ ਚੱਲੇ ਜੇ। ਗੰਨਾ ਨਹੀਂ ਅਸੀਂ ਭੰਨਣ ਦੇਣਾ, ਤੁਹਾਨੂੰ ਬਾਰ-ਬਾਰ ਆਖਣ ਡਏ ਜੇ। ਇਹ ਗੰਨਿਆਂ ਵਾਂਗੂ ਭੰਨਣੇ ਜੇ। ਹਾਂ, ਜੇ ਕਿਤੇ ਗੰਨਾ ਗੁੰਨਾ ਭੰਨਤਾ ਤੇ ਆਹ ਬੰਦੇ ਕਿਹੜੇ ਹੋਰ ਆ ਗਏ ਆ? ਉਹ ਯਾਰ ਕੀ ਕਰਨ ਡਏ ਯਾਰ ਇਹ? ਇਹ ਸਾਨੂੰ ਤੁਰਨ ਨਹੀਂ ਦੇਣ ਡਏ ਸੜਕਾਂ ਤੇ। ਕੀ ਲ- ਉਹ ਕੀ ਆ ਨਾ ਭਾਊ, ਤੇਰੀ ਸੁਣਾ ਦਈਏ ਪਹਿਲਾਂ। ਹਾਂਜੀ, ਲੋ ਜੀ, ਆਹ ਸੁਣ ਲਓ ਜੀ ਇਹਨਾਂ ਦੀ ਕੀ ਆਂਦੇ ਆ। ਯਾਰ ਗੱਲ ਕੀ ਆ? ਕੋਈ ਗੱਲ ਥੋੜੀ ਆ, ਕੀ ਬਣ ਡਿਆ ਯਾਰ ਇੱਥੇ? ਉਹ ਕੋਈ ਨਹੀਂ, ਰੈਲੀ ਲੈ ਜਾਓ ਜਿੱਧਰ ਖੜਨੀ ਲੈ ਜਾਓ, ਸਾਨੂੰ ਨਹੀਂ ਇਹਦੀਆਂ ਗੱਲਾਂ ਹੋਈਆਂ, ਸਾਨੂੰ ਨਹੀਂ ਪਤਾ, ਸਾਡੇ ਖੇਤ 'ਚ ਨਹੀਂ ਵੜਨੇ ਚਾਹੀਦੇ ਬੰਦੇ, ਸਾਡਾ ਨੁਕਸਾਨ ਨਹੀਂ ਕੋਈ ਹੋਣਾ ਚਾਹੀਦਾ। ਪਿਆਰ ਨਾਲ ਹੀ ਜਾਣ ਦੇ ਦਾਂਗੇ। ਇਸ ਤਰ੍ਹਾਂ ਦੀ ਕੋਈ ਉਧਰ ਧੁੰਮੀ ਜਿਹੀ ਚੁੱਕੀ ਤੇ ਫੇਰ ਅਸੀਂ ਬੜੇ ਪੁੱਠੇ ਵਰਦੇ ਹੁੰਦੇ ਜੇ। ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ, ਅੱਗੇ ਅੱਗੇ ਚੱਲ ਜਾਓ, ਅੱਗੇ ਅੱਗੇ ਚੱਲ ਜਾਓ, ਅੱਗੇ। ਤੁਹਾਨੂੰ ਮੈਂ ਨਾ ਦੌੜ ਜਾਓ, ਦੌੜ ਜਾਓ, ਦੂਜਿਆਂ ਨੂੰ ਵੀ ਆਉਣ ਦਿਓ। ਤੁਸੀਂ ਕਿਹੜੇ ਬੰਦੇ ਆ, ਕਿਹੜੇ ਬੰਦੇ ਆਈ ਯਾਰ? ਬੰਦੇ ਰੰਗ ਬਰੰਗੇ ਹੁਣ ਇੱਕ ਹੋਵੇ ਤੇ ਮੈਂ ਦੱਸਾਂ। ਉਹ ਐਂਬੂਲੈਂਸ ਵੀ ਲੰਘ ਗਈ, ਓਏ ਐਂਬੂਲੈਂਸ ਵੀ ਲੰਘ ਗਈ। ਚਲੋ ਜੀ, ਆਰਾਮ ਨਾਲ ਪਿਆਰ ਨਾਲ ਤੁਰੇ ਫਿਰੋ, ਹੰਗਾਮਾ ਨਹੀਂ ਇਹੀ ਹੋਣ ਦੇਣਾ। ਮੈਂ ਤੁਹਾਨੂੰ ਦੱਸਾਂ, ਇਹ ਇਹ ਆ ਕਾਲੀ ਐਲਟੋ ਫਿਰਦੀ ਜੇ, ਇਹ ਬੜੇ ਇਹਦੇ ਹਿਸਾਬ ਦਾ ਪੁੱਠੇ ਪੈਂਦੇ ਹੁੰਦੇ ਜੇ, ਮੁੜ ਕੇ ਫਿਰ ਨਾ ਆਖਾਂ ਦੇ।